ਕਿਹਨੂੰ ਕਿਹਨੂੰ ਵੀਰ ਦੇ ਵਿਆਹ ਦਾ ਚਾਅ ਹੈ ਜੀ? ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਭੂਆ ਨੂੰ। ਭੂਆ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਤਾਈਆਂ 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 ਜੀ ਤਾਈਆਂ ਤਾਈਆਂ ਤਾਈਆਂ, ਤਾਈਆਂ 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 ਜੀ ਤਾਈਆਂ ਤਾਈਆਂ ਤਾਈਆਂ, ਤਾਈਆਂ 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 ਜੀ ਤਾਈਆਂ ਤਾਈਆਂ ਤਾਈਆਂ, ਜੀ ਤਾਈਆਂ ਤਾਈਆਂ ਤਾਈਆਂ। ਮੁੰਡੇ ਦੀ ਭੂਆ ਨੇ ਕਾਈ ਐਨਕਾਂ ਲਾਈਆਂ, ਮੁੰਡੇ ਦੀ ਭੂਆ ਨੇ ਮੁੰਡੇ ਦੀ ਭੂਆ ਨੇ ਐਨਕਾਂ ਲਾਈਆਂ, ਮੁੰਡੇ ਦੀ ਭੂਆ ਨੇ। ਵੀਰ ਮੇਰਾ ਸੋਹਣਾ ਜੀ, ਵੀਰ ਮੇਰਾ ਸੋਹਣਾ, ਵੀਰ ਮੇਰਾ ਸੋਹਣਾ ਬਾਬਾ ਬੁੱਲ੍ਹੇ, ਵੀਰ ਮੇਰਾ ਸੋਹਣਾ ਬਾਬਾ ਬੁੱਲ੍ਹੇ। ਭਾਰੀ ਵਰਸੀ ਕੱਢ ਗਿਆ ਸੀ ਖੜਕੜਿਆ ਦੀ ਅਰਬੀ, ਭਾਰੀ ਵਰਸੀ ਕੱਢ ਗਿਆ ਸੀ ਖੜਕੜਿਆ ਦੀ ਅਰਬੀ, ਭਾਰੀ ਵਰਸੀ ਕੱਢ ਗਿਆ ਸੀ ਖੜਕੜਿਆ ਦੀ ਅਰਬੀ, ਭਾਰੀ ਵਰਸੀ ਕੱਢ ਗਿਆ ਸੀ ਖੜਕੜਿਆ ਦੀ ਅਰਬੀ। ਓ ਭਾਬੀ ਮੁੰਡਿਆਂ ਦੀ ਨਾਲ ਮੈਂ ਨੱਚਦੀ, ਸ਼ਾਬਾਸ਼ ਸ਼ਾਬਾਸ਼ ਤੇਰੇ ਨਾਲ ਮੈਂ ਨੱਚਦੀ, ਬੱਲੇ ਸ਼ਾਬਾਸ਼ ਤੇਰੇ ਨਾਲ ਮੈਂ ਨੱਚਦੀ, ਜਿਵੇਂ ਲੁੱਟਿਆ ਨਾਲ ਤੇਰੇ ਨਾਲ ਮੈਂ ਨੱਚਦੀ, ਜਿਵੇਂ ਲੁੱਟਿਆ ਨਾਲ ਪਟੋਲੇ ਤੇਰੇ ਨਾਲ ਮੈਂ ਨੱਚਦੀ। ਓ ਆਜਾ ਨੱਚ ਨਮੀਏ ਭਰਜਾਈਏ ਕਿਤੇ ਨੀ ਤੇਰੀ ਨਹੀਂ ਰੱਖਦੀ।
ਭਰਜਾਈਏ ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਜਾ ਨੱਚ ਨਵੀਏ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਜਾ ਨੱਚ ਨਵੀਏ ਭਰਜਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਬੱਲੇ ਬੱਲੇ ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਬੱਲੇ ਸ਼ੁਕਰ ਕਿਤੇ ਨੀ ਤੇਰੀ ਮਹਿੰਦੀ ਲੱਥਦੀ। ਆਵੇ ਆਵੇ ਕਿਤੇ ਖਿੱਚ ਕੇ ਲਿਆਈਏ, ਕਿਤੇ ਨੀ ਤੇਰੀ। ਲਾਡੀ ਭਾਜੀ, ਲਾਡੀ ਭਾਜੀ, ਆ ਤੁਹਾਡੇ ਲਈ ਸਪੈਸ਼ਲ ਬੋਲੀ ਆ। ਉਹ ਹੁਣ ਤਾਂ ਤੇਰਾ ਵਿਆਹ ਹੋ ਗਿਆ ਵੀਰੇ, ਹੁਣ ਤਾਂ ਤੇਰਾ ਵਿਆਹ ਹੋ ਗਿਆ, ਹੁਣ ਤਾਂ ਵੀਰੇ ਤੇਰਾ ਵਿਆਹ ਹੋ ਗਿਆ। ਹੁਣ ਨਾ ਬਾਪੂ ਬੋਲੇ ਆ ਪਹਿਲਾਂ ਮਹਿੰਗਾ ਮੂੰਗੀ ਮਸਰੀ ਛੋਲੇ ਆ ਪਹਿਲਾਂ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ। ਵੇਖਿਆ ਨਜ਼ਾਰਾ ਪੰਜਾਂ ਪਾਣੀਆਂ ਦੇ ਆਬ ਦਾ, ਵੇਖਿਆ ਨਜ਼ਾਰਾ ਪੰਜਾਂ ਪਾਣੀਆਂ ਦੇ ਆਬ ਦਾ, ਵੇਖਿਆ ਨਜ਼ਾਰਾ ਪੰਜਾਂ ਪਾਣੀਆਂ ਦੇ ਆਬ ਦਾ, ਵੇਖਿਆ ਨਜ਼ਾਰਾ ਪੰਜਾਂ ਪਾਣੀਆਂ ਦੇ ਆਬ ਦਾ। ਵੀਰ ਮੇਰਾ ਸੋਹਣਾ ਜੀ, ਵੀਰ ਮੇਰਾ ਸੋਹਣਾ, ਵੀਰ ਮੇਰਾ ਸੋਹਣਾ ਬਾਬਾ ਵੀਰ ਮੇਰਾ ਸੋਹਣਾ ਬਾਬਾ ਵੀਰ ਮੇਰਾ ਸੋਹਣਾ ਬਾਬਾ। ਪਾਣੀ ਬਾਹਰ ਬੰਨੇ ਦੀ ਮਾਏ, ਬੰਨਾ ਬੰਨੀ ਬਾਹਰ ਖੜੇ। ਬਾਹਰ ਬੰਨੇ ਦੀ ਮਾਏ, ਬੰਨਾ ਬੰਨੀ ਬਾਹਰ ਖੜੇ। ਪੀਲੇ ਮਾਏ ਪਾਣੀ ਕਰਦੇ, ਸੁੱਖ ਦੀ ਮਾਏ, ਪੀਲੇ ਮਾਏ ਪਾਣੀ ਕਰਦੇ। ਪਾਣੀ ਬਾਹਰ ਲੱਗੀ ਦੀ ਮਾਏ, ਲਾਡੀ ਤੇਰਾ ਬਾਹਰ ਖੜਾ। ਪਾਣੀ ਬਾਹਰ ਲੱਗੀ ਦੀ ਮਾਏ, ਲਾਡੀ ਤੇਰਾ ਬਾਹਰ ਖੜਾ। ਪਾਣੀ ਬਾਹਰ ਬੰਨੇ ਦੀ ਮਾਏ, ਬੰਨਾ ਬੰਨੀ ਬਾਹਰ ਖੜੇ। ਬਾਹਰ ਬੰਨੇ ਦੀ ਮਾਏ, ਬੰਨਾ ਬੰਨੀ ਬਾਹਰ ਖੜੇ। ਪੀਲੇ ਮਾਏ ਪਾਣੀ ਕਰਦੇ, ਪਾਣੀ ਬਾਹਰ ਲੱਗੀ ਦੀ ਮਾਏ, ਲਾਡੀ ਤੇਰਾ ਬਾਹਰ ਖੜਾ।
ਉੱਚਾ ਲੰਮਾ ਕੱਦ ਵੀਰੇ ਬੱਬਲ ਮੇਚ ਦੀ। ਉੱਚਾ ਲੰਮਾ ਕੱਦ ਵੀਰੇ ਬੱਬਲ ਮੇਚ ਦੀ। ਉੱਚਾ ਲੰਮਾ ਕੱਦ ਵੀਰੇ ਬੱਬਲ ਮੇਚ ਦੀ। ਨੀਵੀਂ ਹੋ ਕੇ ਬਾਬਾ ਜੀ ਬੇਬੇ ਨੂੰ ਮੱਥਾ ਟੇਕਦੀ। ਨੀਵੀਂ ਹੋ ਕੇ ਬਾਬਾ ਜੀ ਬੇਬੇ ਨੂੰ ਮੱਥਾ ਟੇਕਦੀ। ਓ ਨਵੀਂ ਬੰਨੋ ਦਾ ਚਾਅ ਵੀਰੇ, ਤੈਨੂੰ ਨਵੀਂ ਬੰਨੋ ਦਾ ਚਾਅ।
ਇਹਨੂੰ ਹੱਥ ਲਾਈ ਜਾਣਾ, ਖਾਣਾ ਵੀ ਪੈ ਜਾਵੇ।
ਸਨਾਫੀ ਨਵੇਂ ਮੈਂਬਰ ਨੂੰ ਮਿਲਣ ਆਇਆ।
ਇਹਨੇ ਗੋਦੀ 'ਚ ਲੈਣਾ।
ਤੈਨੂੰ ਇਸ ਗੋਦੀ 'ਚ ਹੈ ਨਾ ਇਹਨੇ।
ਉਹਨੇ ਥੋੜੀ ਹਟਣਾ, ਉਹਨੇ ਨਹੀਂ ਹਟਣਾ।
ਬਸ, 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 ਹੋ ਗਿਆ, ਹੋ ਗਿਆ।
ਉਹ ਕਹਿੰਦਾ ਮੇਰਾ ਪਿਆਰ ਘਟ ਗਿਆ ਹੁਣ।
ਆਹੋ, ਬਸ ਇਹ ਵੀ ਗੱਲ ਹੈ। ਡੇਲੀ ਸਿਖਾਉਂਦੇ।
ਇੱਧਰ ਸਾਹਮਣੇ ਦੇਖਿਓ ਆਂਟੀ, ਇੱਧਰ ਆਂਟੀ ਜੀ, ਇੱਕ ਮਿੰਟ, ਆਂਟੀ ਜੀ, ਗਲਾਸ ਦਿਓ ਇੱਧਰ, ਫੜਿਓ ਗਲਾਸ। ਇੱਧਰ ਸਾਹਮਣੇ ਦੇਖਿਓ, ਦੇਖਣਾ ਸਾਹਮਣੇ। ਭਾਜੀ ਇੱਧਰ। ਠੀਕ ਹੈ ਜੀ, ਇੱਧਰ ਬੁਲਾ ਲਓ।
ਇੱਥੇ ਇੱਧਰ ਇਹਦੀ ਫੋਟੋ ਕਰਾ ਲਿਓ ਇੱਧਰ ਵੀ। ਹਾਂਜੀ ਹਾਂਜੀ, ਕੋਈ ਨਹੀਂ, ਸਾਹਮਣੇ ਦੇਖਿਓ ਤੇ ਸਾਰੇ ਜਣੇ। ਠੀਕ ਹੈ ਜੀ।
ਮਾਮਾ ਜੀ, ਮਾਮਾ ਜੀ, ਉਹਨੂੰ ਰਹਿਣ ਦੋ। ਨਹੀਂ ਰਹਿ ਮਾਮੀ ਜੀ, ਉਹ ਕਹਿੰਦੇ ਉਲਟੀਆਂ ਕਰਦੀ ਆਈ, ਉਹਨੂੰ ਨਾ ਪਿਲਾਓ।
ਥੋੜਾ ਪੀ ਲਿਓ।
ਰਹਿਣ ਦੋ ਨਾ ਫਿਰ, ਨਹੀਂ ਸਿਹਤ ਠੀਕ ਹੈਗੀ।
ਸ਼ਗਨ ਹੁੰਦਾ ਮਾ, ਪੀਣਾ ਪੈਂਦਾ। ਬਸ ਠੀਕ ਹੈ ਜੀ। ਭਾਜੀ ਦੀ ਉੱਠ ਕੇ ਬਹਿ ਜਿਓ ਇੱਕ ਵਾਰੀ।
ਇੱਥੇ ਖੜੇ ਹੋ ਜਾ ਦੋਨੇ ਜਣੇ। ਭਾਈ, ਉਹਨਾਂ ਨੂੰ ਵੀ ਨਾਲ ਹੀ ਖੜੇ ਕਰੋ। ਭਾਈ, ਉਹਨਾਂ ਨੂੰ ਵੀ ਨਾਲ ਖੜੋ, ਫੜ ਕੇ ਨਾਲ ਖੜੇ ਹੋ ਜਾਓ ਖੜੇ ਇੱਧਰ। ਖੜੇ ਹੋ ਜਾਓ ਇੱਧਰ।
ਉੱਠਿਓ ਤੁਸੀਂ ਵੀ।
ਖੜੇ ਹੋ ਜਾਓ ਇੱਧਰ।
ਚਲੋ ਠੀਕ ਹੈ।
ਉਹ ਅੰਦਰ ਮਾੜੇ ਕਿੱਥੇ ਦਿਖਾਉਣਾ ਕਿਹੜਾ?
ਬਾਹਰ ਜਗ੍ਹਾ। ਚਲੋ ਕਰੋ ਉੱਪਰ ਨੂੰ ਬੰਦ, ਉੱਪਰ ਨੂੰ ਕਰ ਦੋ ਬਸ।